ਆਜੋ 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 ਵੀਰੇ, ਆਜੋ ਆਜੋ ਆਜੋ। ਬਾਈ ਜੀ, ਆਹ ਕੀ ਚੀਜ਼ ਹੈ ਆਪਣੇ ਕੋਲ?
ਇਹ ਬਾਈ ਦੇਸੀ ਚਮਪਰਾਸ ਦਾ ਤਾਂ ਉਹ ਨਾਂ ਰੱਖਤਾ ਆਪਾਂ ਨੇ, ਹੈ ਤਾਂ ਇਹ ਦੇਸੀ ਖੁਰਾਕ ਹੈ ਸਰੀਰ 'ਚ ਜਾਨ ਪਾਉਣ ਵਾਸਤੇ।
ਠੀਕ ਹੈ। ਇਹਦੇ ਵੀਰੇ ਫਾਇਦਾ ਕੀ ਹੈ?
ਫਾਇਦਾ ਬਾਈ ਇਹਦਾ ਯਾਰ, ਜਿਵੇਂ ਸਰੀਰ 'ਚ ਐਨਰਜੀ ਨਹੀਂ ਹੈਗੀ, ਆਪਣੇ ਸਰੀਰ ਐਕਟਿਵ ਨਹੀਂ ਰਹਿੰਦਾ, ਜਾਂ ਕੋਈ ਆਪਾਂ ਨੂੰ ਫਿਜ਼ੀਕਲ ਪ੍ਰੋਬਲਮ ਹੈ, ਅੱਜ ਕੱਲ ਮੁੰਡੇ ਨਸ਼ੇ ਪੱਤੇ ਕਰਦੇ ਨੇ ਜਾਂ ਖੁਰਾਕਾਂ ਨਹੀਂ ਹੈਗੀਆਂ, ਟਾਈਮਿੰਗ ਢਿੱਲਾਪਣ, ਸਟੈਂਡਿੰਗ ਸਟੈਮਿਨਾ ਪ੍ਰੋਬਲਮ ਆ ਜਾਂਦੀਆਂ ਨੇਗੀਆਂ, ਜਾਂ ਹਾਈਟ ਨਹੀਂ ਵੱਧਦੀ ਜਾਂ weight ਨਹੀਂ ਵੱਧਦਾ, ਜਾਂ ਆਪਣੇ ਕਬੱਡੀ ਵੀਰ ਨੇਗੇ ਉਹਨਾਂ ਦੇ ਕੋਈ ਸੱਟ ਵੱਜ ਜਾਂਦੀ ਹੈ, ਉਹਨਾਂ ਦੀ ਰਿਕਵਰੀ ਲਈ, ਠੀਕ ਹੈ ਨਾ ਬਾਈ, ਜਾਂ ਸਟੀਰੋਇਡ ਕਰ ਲੈਂਦੇ ਨੇ, ਉਹਨਾਂ ਦੀ ਰਿਕਵਰੀ ਲਈ ਇਹ ਚੀਜ਼ਾਂ ਨੇ ਆਪਣੀਆਂ।
ਹਾਂਜੀ। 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 ਓਕੇ। ਹਾਂਜੀ। ਆ ਕੀ ਵੀ ਹੈ ਵੀਰੇ? ਆ ਕੀ ਆਪਣੇ ਕੋਲ?
ਇਹ ਜੜੀਆਂ ਬੂਟੀਆਂ ਨੇ ਬਾਈ, ਜਿਹੜੀਆਂ ਆਪਾਂ ਵੀਡੀਓ ਦੇ ਵਿੱਚ ਕਹਿੰਦੇ ਨੇ ਵੀਹ ਪ੍ਰਕਾਰ ਦੀਆਂ, ਉਹ ਨੇ ਇਹ ਸਾਰੀਆਂ ਕੱਲੀ ਕੱਲੀ ਜੜੀ ਬੂਟੀ ਆ ਬਾਈ।
ਜੜੀਆਂ ਬੂਟੀਆਂ ਤੋਂ। ਹਾਂਜੀ।
ਆਹ ਆਪਣੀਆਂ ਭਸਮਾਂ ਨੇਗੀਆਂ।
ਭਸਮਾ ਹੋ ਗਿਆ ਜੀ। ਤੇ ਵੀਰੇ ਹੁਣ ਇਹ ਪ੍ਰੋਪਰ ਲੋਕੇਸ਼ਨ ਕੀ ਹੈ ਜੀ?
ਇਹ ਬਾਈ ਜ਼ਿਲ੍ਹਾ ਸੰਗਰੂਰ ਆਪਣਾ, ਪਿੰਡ ਸ਼ੇਰੋਂ ਹੈਗਾ, ਨਾਂ ਸੰਦੀਪ ਤੇ ਆਪਣਾ ਭਰਾ ਨਾਲ ਬੰਟੂ।
ਹਾਂਜੀ।
ਠੀਕ ਹੈ, ਮੈਂ ਕਹਿੰਦਾ ਜਿੱਥੇ ਤੱਕ ਦੁਨੀਆ ਬਸਦੀ ਹੈ ਬਾਈ।
ਤੇ ਬਾਕੀ ਪਹੁੰਚ ਕਰ ਦੋਗੇ ਵੀਰੇ? ਤੇ ਬਾਕੀ ਆਫਰ ਕੋਈ ਡਿਸਕਾਊਂਟ ਵਗੈਰਾ ਵਧੀਆ ਫੋਲੋ ਤੇ?
ਨਾ ਹਾਂ, ਜਿਹੜਾ ਫੋਲੋ ਕਰਕੇ ਆਊ ਆਪਣੇ ਪੇਜ ਨੂੰ, ਉਹਨੂੰ ਡਿਸਕਾਊਂਟ ਦੇਵਾਂਗੇ ਜ਼ਰੂਰ ਬਾਈ ਆਪਾਂ।
ਹਾਂਜੀ। ਲਓ ਜੀ ਮਿੱਤਰੋ, ਕੱਲ੍ਹ ਤੱਕ ਦੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ। ਬਹੁਤ ਘੈਂਟ ਭਰਾ ਹੋਰ ਦਾ ਕੰਮ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜਿਨ੍ਹਾਂ ਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਲੋੜ ਹੈ। ਬਾਕੀ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।